ਘਰ ਵਾਲੇ ਦੀ ਮੌਤ ਤੋਂ ਬਾਅਦ ਦਿਓਰ ਨੇ ਆਪਣੀ ਭਰਜਾਈ ਨੂੰ ਇੰਨਾ ਤੰਗ ਪਰੇਸ਼ਾਨ ਕਰ ਦਿੱਤਾ ਕਿ ਉਸ ਨੂੰ ਮਜਬੂਰ ਹੋ ਕੇ ਪਾਣੀ ਵਾਲੀ ਟੈਂਕੀ ਤੇ ਚੜ੍ਹਨਾ ਪਿਆ। ਭਰਜਾਈ ਅਤੇ ਉਸ ਦਾ ਪੁੱਤਰ ਦੋਵੇਂ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ। ਜਦੋਂ ਹੀ ਆਸ-ਪਾਸ ਘੁੰਮਦੇ ਲੋਕਾਂ ਦੀ ਅਚਾਨਕ ਉਹਨਾਂ ਤੇ ਨਜ਼ਰ ਪਈ ਤਾਂ ਉਹਨਾਂ ਦੋਵਾਂ ਨੂੰ ਥੱਲੇ ਉਤਾਰਨ ਲਈ ਆਵਾਜ਼ਾਂ ਮਾਰੀਆਂ, ਜਿਸ ਦੌਰਾਨ ਲੁਧਿਆਣਾ ਦੇ ਚਾਂਦ ਸਿਨੇਮਾ ਨੇੜੇ ਲੋਕਾਂ 'ਚ ਹਾਹਾਕਾਰ ਮਚ ਗਈ। ਸੂਚਨਾ ਮਿਲਣ ਉਪਰੰਤ ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮਾਂ ਨੇ ਬੜੀ ਮੁਸ਼ੱਕਤ ਤੋਂ ਬਾਅਦ ਉਹਨਾਂ ਦੋਵਾਂ ਮਾਂ ਪੁੱਤਾਂ ਨੂੰ ਜਦੋਂ ਥੱਲੇ ਉਤਾਰਿਆ ਤੇ ਸਿੱਧਾ ਗੱਡੀ ਵਿੱਚ ਸੁੱਟ ਕੇ ਹਸਪਤਾਲ ਲੈ ਗਏ। ਇਸੇ ਦੌਰਾਨ ਹੀ ਉਕਤ ਔਰਤ ਦੀ ਭਾਣਜੀ ਨੇ ਜੋ ਮੀਡੀਆ ਨੂੰ ਦੱਸਿਆ, ਉਸ ਨੇ ਪੂਰੇ ਲੋਕਾਂ ਨੂੰ ਚੱਕਰਾਂ ਵਿੱਚ ਪਾ ਦਿੱਤਾ। ਕਿੱਥੇ ਤਾਂ ਭਰਾ ਦੀ ਮੌਤ ਤੋਂ ਬਾਅਦ ਦਿਓਰ ਨੂੰ ਚਾਹੀਦਾ ਸੀ ਕਿ ਆਪਣੀ ਭਰਜਾਈ ਦਾ ਧਿਆਨ ਰੱਖਦਾ, ਉਸ ਦੇ ਨਾਲ ਦੁੱਖ ਵੰਡਾਉਂਦਾ ਅਤੇ ਉਸ ਦੀ ਮਦਦ ਕਰਦਾ, ਪਰ ਉਲਟਾ ਦਿਓਰ ਨੇ ਜੋ ਘਟੀਆ ਕਾਰਾ ਕੀਤਾ, ਉਸ ਦੇ ਬਾਰੇ ਦੱਸਦੇ ਹੋਏ ਸ਼ਵੇਤਾ ਨੇ ਦਿਓਰ ਅਤੇ ਉਸ ਦੀਆਂ ਭੈਣਾਂ ਤੇ ਜੋ ਗੰਭੀਰ ਇਲਜ਼ਾਮ ਲਗਾਏ ਨੇ, ਉਹ ਸੁਣੋ।
ਮੇਰਾ ਨਾਮ ਸ਼ਵੇਤਾ ਹੈ ਸਰ।
ਇਹ ਕੀ ਲੱਗਦੇ ਤੁਹਾਡੇ?
ਮੇਰੇ ਮਾਸੀ ਲੱਗਦੇ ਆ।
ਅਸੀਂ ਕੀ ਗੱਲ ਹੋਈ ਹੈ? ਅਸੀਂ ਕੀ ਚੜਨਾ ਕੀ ਰੌਲਾ?
ਇਹਨਾਂ ਦੇ ਹਸਬੰਡ ਦੀ ਡੈਥ ਹੋ ਚੁੱਕੀ ਰੀਸੈਂਟਲੀ, ਹੁਣ ਥੋੜੇ ਦਿਨ ਹੀ ਹੋਇਆ, ਤੇ ਇਹਨਾਂ ਦੀ ਜਿਹੜੀ ਜਾਇਦਾਦ ਸੀਗੀ ਹਸਬੰਡ ਦੇ ਨਾਮ ਸੀਗੀ ਸਾਰੀ। ਇਹਨਾਂ ਦੇ ਮੀਨਸ ਕਿ ਅਹ, ਛੋਟਾ ਦਿਓਰ ਹੈ ਇਹਨਾਂ ਦਾ ਜਿਹੜਾ ਪਵਨ ਕੁਮਾਰ, ਫਿਰ ਅ, ਪ੍ਰਵੀਨ, ਫਿਰ ਉਸ ਤੋਂ ਬਾਅਦ ਇਹਨਾਂ ਦੀ ਛੋਟੀ ਸਿਸਟਰ ਇਨ ਲੋ ਆ ਅ, ਨੀਲਮ। ਉਹਨਾਂ ਨੇ ਸਾਰਿਆਂ ਨੇ ਮੀਨਸ ਕਿ ਮਿਲ ਕੇ ਆਪਣੇ ਨਾਮ ਮੀਨਸ ਕਿ ਕਰਵਾ ਲਈ ਹੈ, ਤੇ ਇਸ ਕਰਕੇ ਬੇ- ਬੇਟਾ ਉਹਨਾਂ ਦਾ ਭੋਲਾ ਵਾ ਸ਼ੁਰੂ ਤੋਂ ਹੀ।
ਅੱਛਾ, ਉਹ- ਉਸ ਟਾਈਮ ਹੌਲਾ ਨਹੀਂ ਪਾਇਆ, ਉਸ ਤੋਂ ਬਾਅਦ ਮਰਨ ਤੋਂ ਬਾਅਦ ਹੌਲਾ ਪਿਆ ਰਿਹਾ ਜੀ, ਕੀ ਗੱਲ ਹੈ?
ਮੈਨੂੰ ਇੰਨੀ ਇਸ ਬਾਰੇ ਕੁਝ ਨਹੀਂ ਪਤਾ। ਮੈਂ ਤਾਂ ਆਪ ਸ਼ੋਪ ਵਧਾ ਕੇ, ਸਾਨੂੰ ਵੀ ਕਿਸੇ ਨੇ ਫੋਨ ਕਰਕੇ ਦੱਸਿਆ ਵਾ, ਅਸੀਂ ਤਾਂ ਪਹੁੰਚੇ ਇੱਥੇ।
ਇਹ ਕਿਹੜਾ ਕਾਉਂਸਲਰ ਹੈ, ਐਸ ਕਾਉਂਸਲਰ ਉਹਦਾ ਸੰਦਾ ਜੀ, ਕੀ ਲੱਗਦੇ ਤੁਹਾਡੇ, ਕੀ ਲੱਗਦੇ?
ਉਹਨਾਂ ਦੇ ਮਾਮਾ ਸਹੁਰੇ ਲੱਗਦੇ ਆ।
ਉਹਨਾਂ ਨੇ ਕੀਤਾ ਇਹਨਾਂ ਦੀ ਕੋਈ ਜਗ੍ਹਾ ਤੇ ਕਬਜ਼ਾ?
ਮੈਨੂੰ ਇਸ 'ਚ ਮੈਂ ਤਾਂ ਖੁਦ ਸ਼ੋਪ ਵਧਾ ਕੇ ਆਈ ਹਾਂ ਸਰ, ਮੈਨੂੰ ਇਸ ਤੋਂ ਕੁਝ ਨਹੀਂ ਪਤਾ, ਬਾਕੀ ਤੁਹਾਨੂੰ ਉਹੀ ਦੱਸਣਗੇ ਸਾਰਾ ਕੁਝ।
ਇਸ ਦਾ ਗਾ- ਸਭ ਤੋਂ ਪਹਿਲਾਂ ਮੈਂ ਤੁਹਾਡੇ ਮੀਡੀਆ ਮੀਡੀਆ ਦੁਆਰਾ ਦੱਸਣਾ ਚਾਹੁੰਦਾ ਵੀ ਕੁਝ ਦਿਨਾਂ ਪਹਿਲਾਂ ਇਹਨਾਂ ਦੇ ਹਸਬੈਂਡ ਪੂਰੇ ਹੋਏ ਨੇ। ਉਹਦੇ ਬਾਅਦ ਕੋਈ ਸੀ ਕੋਈ ਚਾ- ਕੋਈ ਗੱਲ ਨਹੀਂ ਹੋਈ ਸੀ, ਨਾ ਉਦੋਂ ਕੋਈ ਰਸਤਾ ਹੋਇਆ ਸੀ। ਪਰ ਹੁਣ ਜਿਹੜੀ ਗੱਲ ਹੈ ਵੀ ਪਤਾ ਨਹੀਂ ਲੱਗ ਰਿਹਾ ਵੀ ਕੀ ਗੱਲ ਆ, ਵੀ ਕੀ ਰੌਲਾ ਹੈਗਾ। ਜੇ ਕੋਈ ਰੌਲਾ ਹੈਗਾ ਤੇ ਆਦਰਨੀਯ ਮਦਨ ਲਾਲ ਜੀ ਬੱਗਾ ਜੀ ਨੇ ਕਿਹਾ ਵੀ ਵੀ ਤੁਸੀਂ ਉਹਨਾਂ ਨੂੰ ਬੁਲਾਓ, ਥੱਲੇ ਬੁਲਾ ਕੇ ਉਹਨਾਂ ਨਾਲ ਗੱਲ ਕਰੋ। ਜੇ ਥੱਲੇ ਆਉਣਗੇ ਤਾਂ ਅਸੀਂ ਗੱਲ ਜ਼ਰੂਰ ਕਰਾਂਗੇ ਔਰ ਅਸੀਂ ਚਾਹੁੰਦੇ ਹਾਂ ਵੀ ਇਨਸਾਫ ਮਿਲੇਗਾ, ਜਿਹੜਾ ਜਿਹੜਾ ਵੀ ਇਹ ਕੁੜੀ ਦਾ ਇਨਸਾਫ ਹੋਗਾ, ਇਨਸਾਫ ਕਰਾਵਾਂਗੇ।
ਇਹ ਕੌਣ ਖਵੰਦਾ ਜੀ, ਕੌਣ ਹੈ ਇਲਾਕੇ ਦੇ ਵਿੱਚ ਕਹਿੰਦੇ ਖਵੰਦਾ ਐਸ ਕਾਉਂਸਲਰ ਉਹਨਾਂ ਦਾ?
ਖਰਮੰਦਾ ਜੀ ਇਹ ਐਕਸ ਕਾਉਂਸਲਰ ਆ,
ਅੱਛਾ, ਉਹਨਾਂ ਦਾ ਕੋਈ ਕੀ ਲੈਣ ਦੇਣਾ ਇਹਨਾਂ ਦਾ, ਕੋਈ ਰੌਲਾ?
ਉਹਨਾਂ ਦੀ ਫੈਮਿਲੀ ਆ, ਇੱਦਾਂ ਦੀ ਕੋਈ ਗੱਲ ਨਹੀਂ।
ਅੱਛਾ, ਉਹਨਾਂ ਦਾ ਰੌਲਾ।
ਹਾਂ,
ਤੇ ਕੌਣ ਹੈ ਜਨਾਨੀ, ਉਹਦਾ ਬੇਟਾ ਵੀ ਨਾਲ ਹੀ ਹੈ ਜੀ?
ਇਸ ਬਾਰੇ ਤਾਂ ਪਤਾ ਨਹੀਂ ਮੈਨੂੰ, ਮੈਂ ਤੇ ਮੈਸੇਜ ਕਿਹਾ ਵੀ ਆਓ ਤੇ ਮੈਂ ਆ ਗਿਆ।
ਤੇ ਪੁਲਿਸ ਆ ਗਈ ਮੌਕੇ ਤੇ?
ਹਾਂ ਹਾਂ, ਪੁਲਿਸ ਨੂੰ ਮੈਂ ਹੀ ਬੁਲਾਇਆ।
ਅੰਕੁਰ ਜੀ।
ਅੰਕਲ ਜੀ, ਕੀ ਗੱਲ ਹੋਈ ਅੱਜ ਆਪਾਂ?
ਕੁਛ ਨਹੀਂ, ਹਫਤਾ ਪਹਿਲਾਂ ਇਹਨਾਂ ਦੇ ਹਸਬੰਡ ਦੀ ਡੈਥ ਹੋਈ ਆ, ਤਾਂ ਸੁਣਨ ਚ ਤਾਂ ਬਹੁਤ ਕੁਛ ਆ ਰਿਹਾ ਵਾ, ਬਾਕੀ ਮੈਨੂੰ ਵੀ ਨਹੀਂ ਪਤਾ ਸੀਗਾ। ਇਹ ਹੁਣ ਉੱਤੇ ਚੜੇ ਹੋਏ ਨੇ, ਸਾਨੂੰ ਹੁਣ ਆ ਕੇ ਪਤਾ ਲੱਗ ਰਿਹਾ ਕੀ ਹੋਇਆ ਕੀ ਨਹੀਂ। ਬਾਕੀ ਦੇਖਦੇ ਆ ਉੱਤੇ ਚੜ੍ਹ ਕੇ ਕੀ ਹੋਇਆ।
ਕੀ ਅ, ਕਾਰਨ ਕੀ ਸੀ ਕਿ ਚੜਨ ਦਾ, ਤੁਹਾਨੂੰ ਲੱਗਦਾ ਕੁਛ?
ਕਾਰਨ ਹੁਣ ਪੁੱਛਦੇ ਆ ਜੀ ਕੀ ਕਾਰਨ ਹੈ। ਸਾਡੇ ਨਾਲ ਤਾਂ ਮੈਂ ਬਾਹਰ ਸੀਗਾ, ਮੈਨੂੰ ਪਤਾ ਨਹੀਂ ਲੱਗਿਆ। ਹੁਣ ਮੈਂ ਆਇਆ ਮੈਂ, ਦੇਖਦੇ ਆ ਕਾਰਨ, ਦੱਸਦੇ ਆ ਤੁਹਾਨੂੰ ਪੂਰਾ।
ਕਿਹੜੇ ਏਰੀਆ ਦੇ ਰਹਿੰਦੇ ਆ?
ਇਹ ਸ਼ੋਨੀ ਮਹੱਲੇ ਦੇ ਜੀ, ਅਸੀਂ ਸਲੇਮ ਟੱਬਰੀ ਦੇ ਜੀ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਫਸਰਾਂ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂ, ਤਾਂ ਨੀਚੇ ਆ- ਤੁਸੀਂ ਨੀਚੇ ਲੈ ਚੁੱਕੇ ਹੋ।
ਇੱਕ ਵਾਰੀ ਇੱਕ ਵਾਰੀ ਰੁਕ ਜਾਓ, ਮੈਂ ਆਪੇ ਆਪੇ ਦੱਸੂਗਾ, ਆਪੇ ਦੱਸੂਗਾ।
ਨਹੀਂ, ਦੱਸੋ ਕੀ?
ਹਾਂਜੀ, ਅਸੀਂ ਸਕਸੈਸਫੁਲੀ ਥੱਲੇ ਲਿਆ ਹੈ।
ਕਿੰਨੇ ਜਣੇ ਸੀ ਸਰ ਉੱਪਰ?
ਕਿਹੜੀ ਜਗ੍ਹਾ ਸਰ?
ਪਿੱਛੇ ਹੋਇਆ ਥੋੜੇ।
ਦੋ ਸੀਗੇ ਇੱਥੇ, ਇੱਕ ਲੇਡੀ ਸੀਗੀ, ਇੱਕ ਉਹਨਾਂ ਦਾ ਬੇਟਾ ਸੀਗਾ।
ਨੀਚੇ ਰੱਖ ਲੋਗੇ, ਨੀਚੇ ਰੱਖ
ਯਾਰ, ਕੀ ਕਰਦੇ ਤੁਸੀਂ ਯਾਰ?
ਮੈਂਟਲੀ ਥੋੜਾ ਇਹਨੂੰ ਇਸ਼ੂ ਸੀਗਾ ਜਿਹੜਾ ਲੜਕਾ,
ਯਾਰ, ਨੀਚੇ ਰੱਖ ਯਾਰ।
ਹਾਂ
ਤਾਂ ਅਸੀਂ ਸੇਫਲੀ ਉਹਨਾਂ ਨੂੰ ਥੱਲੇ ਰਿਕਵਰ ਕਰ ਲਿਆ ਹੋਇਆ ਆਲਰੇਡੀ।
ਹਾਂ।
ਤੇ ਹੁਣ ਠੀਕ ਨੇ?
ਜਿਹੜੀ ਸਾਰੀ ਕਹਾਣੀ ਹੈਗੀ, ਅਸੀਂ ਪਹਿਲਾਂ ਤੁਹਾਨੂੰ ਕਨਫਰਮ ਕਰ ਲਈ, ਵੈਰੀਫਾਈ ਕਰ ਲਈ, ਫਿਰ ਤੁਹਾਨੂੰ ਦੱਸਾਂਗੇ।
ਅੱਛਾ।
ਜੀ ਜੀ
ਇਹ ਕਿਹੜੀ ਜਗ੍ਹਾ ਸਰ ਚੜਿਆ ਟੈਂਕੀ ਤੇ ਜੀ? ਸਰ
ਅਸੀਂ ਫਾਇਰ ਬ੍ਰਿਗੇਡ ਵਗੈਰਾ ਨੂੰ ਬੁਲਾ ਲਿਆ ਸੀ ਤੇ ਕੁਝ ਲੋਕਲ ਜਿਹੜੇ ਸੋਸ਼ਲ ਵਰਕਰ ਹੈਗੇ ਆ।
ਸਰ ਕਿਹੜੀ ਜਗ੍ਹਾ ਚੜਿਆ ਸੀ ਟੈਂਕੀ ਤੇ?
ਹਾਂਜੀ,
ਕਿਹੜੀ ਜਗ੍ਹਾ ਪੈਂਦੀ ਹੈ ਸਰ?
ਇਹ ਮੰਨਾ ਸਿੰਘ ਨਗਰ ਹੈਗੀ, ਇਹ ਟੈਂਕੀ ਪੈਂਦੀ ਹੈ ਮੰਨਾ ਸਿੰਘ ਨਗਰ ਨਾਲ ਐਡਜੋਇਨਿੰਗ ਜਿਹੜੀ ਆਪਣੀ jalandhar ਬਾਈਪਾਸ ਵਾਲੀ ਰੋਡ ਹੈਗੀ ਆ, ਚਾਰ ਨੰਬਰ ਥਾਣੇ ਦੀ।
ਜੀ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੇ ਚੜਿਆ ਜੀ?
ਸਾਨੂੰ ਥੋ- ਅੱਧੇ ਘੰਟੇ ਪਹਿਲਾਂ ਇੰਟੀਮੇਸ਼ਨ ਮਿਲੀ ਸੀ।
ਜੀ
ਸਕਸੈਸਫੁਲੀ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਬੁਲਾਇਆ ਹੈਗਾ ਮੌਕੇ ਤੇ, ਤੇ ਆਪ ਅਸੀਂ ਨਾਲ ਉਹਨਾਂ ਦੇ ਹੋ ਕੇ ਲੈ ਆਏ ਹਾਂ, ਰਿਕਵਰ ਕਰ ਲਿਆ ਵਧੀਆ ਤਰੀਕੇ ਨਾਲ।
ਕੈਮਰਾ ਤੇਰਾ ਕੈਮਰਾ ਆ ਰਿਹਾ ਯਾਰ, ਕੀ ਕਰੀ ਜਾਂਦਾ ਤੂੰ?
ਜੀ ਸਰ, ਕਿਹੜੇ ਥਾਣੇ ਦਾ ਮਾਮਲਾ ਜੀ?
That's it. P S division number ਚਾਰ ਦਾ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਕੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।